ਅੱਜ ਨਾ ਬੜਾ ਚੰਗਾ ਲੱਗਿਆ ਵੀ ਜਦੋਂ ਤ੍ਰਿਪਤ ਨੂੰ ਪੈਸੇ ਦਿੱਤੇ ਸੀਗੇ, ਇਹਨੇ ਆਪਦਾ ਹਰ ਲੈ ਕੇ ਆਉਣਾ ਸੀ ਸਮਾਨ ਇਹਨੇ ਆਪਦਾ, ਕਿਉਂਕਿ ਕਾਲਜ ਨਵੇਂ ਜਾ ਰਹੀ ਆ, ਬੱਚਿਆਂ ਨੂੰ ਹੁੰਦਾਗਾ ਆ ਬੈਗ ਲਿੱਤਾ ਤੇ ਉਹ ਸਾਰਾ ਕੁਝ।
ਹਾਂਜੀ। ਹਾਂਜੀ।
ਤੇ ਇਹਨੇ ਨਾ ਕਹਿੰਦੀ ਡੈਡੀ, ਜਦੋਂ ਮੈਂ ਲੈ ਰਹੀ ਸੀਗੀ ਉੱਥੇ, ਕਹਿੰਦੀ ਮੈਨੂੰ ਐਂ ਲੱਗਿਆ ਵੀ ਡੈਡੀ ਦਾ ਟਿਫਨ ਬਹੁਤ ਪੁਰਾਣਾ ਗਾ। ਆਪਾਂ ਤਾਂ ਬਈ ਐਂ ਬੱਚਿਆਂ ਦੇ ਇਹਨਾਂ ਦੇ ਨਾਲ ਹੀ ਕਰ ਲੈਂਦੇ ਸੀ, ਸਾਰ ਲੈਂਦੇ ਸੀ। ਕਹਿੰਦੀ ਨਹੀਂ ਡੈਡੀ, ਮੇਰਾ ਜੀ ਕੀਤਾ ਵੀ ਡੈਡੀ ਸਾਨੂੰ ਕਦੇ ਵੀ ਮਤਲਬ ਜਦੋਂ ਵੀ ਨਵੀਂ ਕਲਾਸ 'ਚ ਜਾਂਦੇ ਨਵੇਂ ਲੈ ਕੇ ਦਿੰਦੇ ਨੇ ਸਮਾਨ ਸਾਨੂੰ ਸਾਰਾ, ਤੇ ਅੱਜ ਡੈਡੀ ਲਈ ਲੈ ਕੇ ਜਾਣਾ। ਦੋਸਤੋ, ਆਹ ਮੇਰੇ ਲਈ ਲੈ ਕੇ ਆਈ ਆ, ਮੈਨੂੰ ਬੜਾ ਮਤਲਬ ਬੜਾ ਚੰਗਾ ਜਿਹਾ ਲੱਗਿਆ, ਆਹ ਮਹਿਤਾਬ ਲਈ ਲੈ ਕੇ ਆਈ ਆ। ਵੀ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਬੱਚੇ ਨੂੰ ਯਾਨੀ ਦੂਜਿਆਂ ਪ੍ਰਤੀ ਸੋਚਣ ਦੀ, ਯਾਨੀ ਵੀ ਮਤਲਬ ਕੋਈ ਵੀ ਮਤਲਬ ਬੰਦਾ ਆਪਦੇ ਬਾਰੇ ਤਾਂ ਹਰੇਕ ਹੀ ਸੋਚਦਾ ਗਾ। ਪੈਸੇ ਦਿੱਤੇ ਸੀ ਆਪਦਾ ਸਮਾਨ ਲਿਆਉਂਦੀ, ਠੀਕ ਆ ਨਾ, ਸਰ ਗਿਆ ਸੀਗਾ, ਪਰ ਇਹ ਸਾਡੇ ਲਈ ਵੀ ਲੈ ਕੇ ਆਈ, ਬੜਾ ਚੰਗਾ ਲੱਗਿਆ। ਤੇ ਇੱਥੇ ਇਹੀ ਕਹਿਣਾ ਚਾਹੁੰਦਾ ਤਜਰਬਾ ਵੀ ਤੁਹਾਡਾ ਨਾਲ ਤਜਰਬਾ ਇਹ ਸਾਂਝਾ ਕਰ ਰਹੇ ਆ ਵੀ ਅਕਸਰ ਆਪਣੇ ਦੋਸ਼ ਦੇ ਦਿੰਦੇ, ਜਿਵੇਂ ਅੱਜ ਜੋ ਸਾਡੇ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਕਹਿ ਦਿੰਦੇ ਫਲਾਨੇ ਦਾ ਬੱਚਾ ਕਹਿਣੇ 'ਚ ਨਹੀਂ, ਫਲਾਨੇ ਦਾ ਕਹਿਣੇ 'ਚ ਨਹੀਂ। ਸੱਜਣੋ, ਇਹ ਕਿਸੇ ਹੋਰ ਨੇ ਨਹੀਂ ਕਹਿਣੇ 'ਚ ਲਿਆਉਣਾ, ਇਹ ਕਹਿਣੇ 'ਚ ਅਸੀਂ ਆਪ ਲੈ ਕੇ ਆਉਣਾ ਗਾ, ਠੀਕ ਹੈ ਨਾ। ਜੇ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਾਂਗੇ, ਆਪਣੇ ਬੱਚਿਆਂ ਨੂੰ ਨਾਲ ਲਾਵਾਂਗੇ, ਹਰੇਕ ਗੱਲ ਸ਼ੇਅਰ ਕਰਾਂਗੇ, ਤਾਂ ਮਜ਼ਾਲ ਆ ਬੱਚੇ ਤੁਹਾਡੇ ਤੋਂ। ਆਪਣਾ ਸੂਬਾ, ਮੈਂ ਗਰੰਟੀ ਦਿੰਨੇ ਅਸੀਂ ਇਸ ਗੱਲ ਦੀ ਤੁਹਾਨੂੰ ਵੀ ਸਾਰੀਆਂ ਚੀਜ਼ਾਂ ਤੁਸੀਂ ਜਿੱਦਣ ਆਪਣੇ ਆਪਣੇ ਹਰੇਕ ਪਰਿਵਾਰ ਆਪਣੇ ਆਪਣੇ ਬੱਚਿਆਂ ਨੂੰ ਸੰਭਾਲ ਲੇ, ਆਪਣੇ ਬੱਚਿਆਂ ਦੀ ਦੇਖਭਾਲ ਕਰਨੀ ਸ਼ੁਰੂ ਕਰ ਦੇ, ਉਸੇ ਦਿਨ ਤੋਂ ਹੀ ਸਮਝ ਲਓ ਵੀ ਤੁਹਾਡਾ ਵੀ ਜੋ ਆਪਾਂ ਜੋ ਦੌਰ ਚੱਲ ਰਿਹਾ ਗਾ ਵੀ ਨਸ਼ਿਆਂ ਦਾ ਕਹਿੰਦੇ ਨੇ, ਹੋਰ ਜੋ ਵੀ ਚੱਲ ਰਿਹਾ ਗਾ, ਸਾਰੇ ਦੇ ਸਾਰੇ ਦੌਰ ਇੱਕ ਦਿਨ 'ਚ ਹੀ ਖਤਮ ਹੋ ਜਾਣਗੇ, ਠੀਕ ਆ ਨਾ। ਸੋ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਮਾਂ-ਬਾਪ ਦਾ ਗਾ। ਤੇ ਮੈਨੂੰ ਕਦੇ ਵੀ ਮਹਿਸੂਸ ਨਹੀਂ ਹੁੰਦਾ ਵੀ ਮੇਰੇ ਇਹ ਕੁੜੀਆਂ ਨੇ, ਠੀਕ ਹੈ, ਕਦੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਇਹ ਗੱਲ। ਅੱਜ ਮੈਂ ਪਹਿਲੀ ਵਾਰ ਕਹਿ ਰਿਹਾ ਗਾ ਕੁੜੀਆਂ ਬਾਰੇ, ਠੀਕ ਹੈ ਨਾ। ਸ਼ਾਇਦ ਜੇ ਕੋਈ ਮੁੰਡਾ ਹੁੰਦਾ ਜਾਂ ਪਤਾ ਨਹੀਂ ਵੀ ਜਿੰਨੀ ਦੇਖਭਾਲ ਇਹ ਕਰਦੀਆਂ ਨੇ ਨਾ ਮੇਰੀ, ਓਨਾ ਸ਼ਾਇਦ ਮੁੰਡਾ ਨਾ ਕਰ ਪਾਉਂਦਾ। ਮੇਰਾ ਸਵੇਰੇ ਜਾਣ ਵੇਲੇ ਆਫਿਸ ਟਿਫਨ ਪੈਕ ਹੁੰਦਾ ਮੇਰਾ, ਮੇਰੇ ਕੱਪੜੇ ਪ੍ਰੈਸ ਕੀਤੇ ਪਏ ਹੁੰਦੇ ਨੇ। ਮਤਲਬ ਮੈਂ ਤੁਹਾਨੂੰ ਦੱਸਦਾ ਵੀ ਜੇ ਕਿਸੇ ਦਿਨ ਮੇਰੇ ਸ਼ੂ ਪਾਲਿਸ਼ ਰਹਿ ਜਾਣ ਤਾਂ ਮਹਿਤਾਬ ਸ਼ੂ ਵੀ ਪਾਲਿਸ਼ ਕਰਕੇ ਦਿੰਦੀ ਆ। ਤੇ ਸੋ ਇਹ ਤੁਹਾਡੇ ਨਾਲ ਤਜਰਬਾ ਜਿਹਾ ਛੋਟਾ ਜਿਹਾ ਸਾਂਝਾ ਕਰ ਰਹੇ ਸੀਗੇ, ਠੀਕ ਹੈ ਨਾ, ਵੀ ਬੱਚੇ ਨਹੀਂ ਵਿਗੜਦੇਗੇ, ਠੀਕ ਹੈ ਨਾ, ਉਹ ਕਿਤੇ ਸਾਡੀ ਕਮੀ ਹੁੰਦੀ ਆ ਜੇ ਬੱਚੇ ਸਾਡੇ ਹੱਥੋਂ ਬਾਹਰ ਜਾਂਦੇ ਨੇ। ਤੇ ਦੂਜੀ ਗੱਲ ਇੱਕ ਤੁਹਾਨੂੰ ਹੋਰ ਮੈਂ ਦੱਸਣਾਗਾ, ਮਹਿਤਾਬ ਕੌਰ ਦੀ ਹੋ ਗਈ, ਤ੍ਰਿਪਤ ਕੌਰ ਦੀ ਹੋ ਗਈ ਐਡਮਿਸ਼ਨ ਆਪਦੇ ਡਿਪਲੋਮੇ ਦੇ ਵਿੱਚ ਹੋਈ ਹੈ ਬੇਕਿੰਗ ਦਾ ਇਹਨੇ ਕਰਨਾ। ਬੇਕਿੰਗ ਦਾ ਹੀ ਹੈ ਕਿ ਹੋਰ ਵੀ?
ਹਾਂਜੀ, ਬੇਕਿੰਗ ਦਾ।
ਹਾਂ, ਬੇਕਿੰਗ ਦਾ ਡਿਪਲੋਮਾ ਗਾ, ਠੀਕ ਹੈ। ਜਿੱਥੇ ਚਾਹੁੰਦੀ ਸੀ ਤੇ ਜੇ ਇਹਨਾਂ ਨੂੰ ਤੰਗ ਕੀਤਾ ਸੀ ਤਾਂ ਰਿਜ਼ਲਟ ਵੀ ਇਸ ਦਾ ਟੌਪ ਦਾ ਆਇਆਗਾ, ਠੀਕ ਹੈ। ਤੇ ਇੱਥੇ ਨੂੰ ਆਪਾਂ ਬਾਹਰ ਆਪਣੇ ਘਰੇ ਕੈਫੇ ਖੋਲ ਕੇ ਦੇ ਰਹੇ ਹਾਂ, ਦਸੰਬਰ 'ਚ ਸ਼ੁਰੂ ਕਰ ਦਿਆਂਗੇ। ਡਿਪਲੋਮੇ ਦੇ ਨਾਲ ਨਾਲ ਹੀ ਇਹਨੇ ਸ਼ੁਰੂ ਕਰ ਦੇਣਾ ਆਪਦਾ ਕਾਰੋਬਾਰ। ਤੇ ਤੁਸੀਂ ਉਦੋਂ ਜਦੋਂ ਕਰਾਂਗੇ ਇਹਦੀ ਇਨੌਗੂਰੇਸ਼ਨ, ਅਸੀਂ ਤੁਹਾਨੂੰ ਸਭ ਨੂੰ ਬੁਲਾਵਾਂਗੇ ਤੇ ਉਦੋਂ ਤੁਸੀਂ ਆਇਓ ਤੇ ਇਹਦੇ ਬਣੇ ਹੋਏ ਕੇਕ, ਪੇਸਟਰੀਆਂ, ਹੋਰ ਬਥੇਰੀਆਂ ਜਿਹੜੀ ਚੀਜ਼ਾਂ ਹੈਗੀਆਂ ਨੇ, ਉਹ ਸਭ ਇਹਦੀਆਂ ਖਾਇਓ ਬਣੀਆਂ ਹੋਈਆਂ, ਠੀਕ ਹੈ ਨਾ? ਸੋ ਇੰਨੀ ਕਹਿ ਕੇ ਗੱਲ ਖਤਮ ਕਰਦੇ ਆ ਤੇ ਇਹ ਚੰਗੀ ਲੱਗੀ, ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੁਸੀਂ ਤੇ ਆਪਣੇ ਕਮੈਂਟ ਦਿਓ।